ਪੰਜਾਬੀਆਂ ਨੂੰ ਇਸ ਤਰੀਕੇ ਹੱਥ ਅੱਡਣਾ ਸਿਖਾਇਆ ਨਹੀਂ ਹੈ। ਪੰਜਾਬੀ ਇਸ ਤਰੀਕੇ ਲੈਂਦੇ ਨੇ। ਤੁਸੀਂ ਕਰਦੇ ਹੋ ਕਿ ਤੁਸੀਂ ਆਹ ਫ੍ਰੀ ਮੁਫਤ ਲੈ ਲਓ, ਆਹ ਮੁਫਤ ਲੈ ਲਓ, ਤੇ ਫਿਰ ਬੋਲੋ ਨਾ, ਤੁਸੀਂ ਸਿਰਫ ਗਿੜਗਿੜਾਓ, ਹੱਥ ਅੱਡੋ। ਪੰਜਾਬੀ ਤਾਂ ਕੰਮ ਕਰਨਾ ਜਾਣਦੇ ਨੇ। ਤੁਸੀਂ ਅੱਜ ਪੰਜਾਬੀ ਨੂੰ ਨਾ ਕਿਸੇ ਵੀ ਥਾਂ ਤੇ ਜੰਗਲ 'ਚ ਸੁੱਟ ਆਓ ਜਿੱਥੇ ਕੁਝ ਵੀ ਨਾ ਹੋਏ, ਤੁਹਾਨੂੰ ਉਹ 5 ਸਾਲ ਦੇ ਅੰਦਰ ਅੰਦਰ ਉੱਥੇ ਲਹਿਰਾਉਂਦੀ ਫਸਲ ਦਿਖਾ ਸਕਦਾ। ਕਿ ਜਿਹੜੇ ਸਿਆਸਤਦਾਨ ਕੁਰਸੀਆਂ ਨੂੰ ਜੱਫਾ ਪਾ ਕੇ ਬਹਿ ਗਏ ਜਾਂ ਆਪਣੇ ਟੱਬਰ ਦੇ ਤੱਕ ਸੀਮਤ ਹੋ ਗਏ ਨੇ ਕਿ ਮੇਰਾ ਟੱਬਰ, ਮੇਰਾ ਬੱਚਾ, ਮੇਰੀ ਨੂੰਹ, ਚੱਲ ਸੋ ਚੱਲ, ਇਹ ਪੁਸ਼ਤ ਦਰ ਪੁਸ਼ਤ ਇੱਕ ਵਪਾਰ ਬਣਾ ਚੁੱਕੇ ਨੇ। ਕੋਈ ਐਵੇਂ ਤਾਂ ਹੀ ਨਹੀਂ ਘਰ ਆਪਣਾ ਬਰਬਾਦ ਕਰਕੇ ਖੜ੍ਹਾ ਹੋ ਜਾਂਦਾ। ਜੇ ਉਹ ਨਿੱਤਰੇ ਸਨ ਤਾਂ ਫਿਰ ਕੀ ਸਜ਼ਾ ਪੂਰੀ ਹੋਣ ਬਾਅਦ ਸਿਰਫ ਇਸ ਕਾਰਨ ਕਿ ਉਹ ਪੰਜਾਬੀ ਹੈ ਜਾਂ ਸਿੰਘ ਲੱਗਿਆ, ਉਹ ਇੰਨਾ ਖਤਰਨਾਕ ਹੋ ਕੇ ਉੱਭਰਦਾ ਹੈ ਕਿ ਉਹਨੂੰ ਅਸੀਂ ਜੇਲ੍ਹਾਂ ਚੋਂ ਬਾਹਰ ਨਹੀਂ ਕੱਢ ਸਕਦੇ? ਕੋਈ ਕੀ ਨੋਬਲ ਪ੍ਰਾਈਜ਼ ਵਰਗੀ ਚੀਜ਼ ਇੱਥੋਂ ਨਿਕਲੀ ਹੋਏ, ਕੋਈ ਰਿਸਰਚ ਪ੍ਰੋਜੈਕਟ ਇੱਥੋਂ ਦਾ ਨਿਕਲਿਆ ਹੋਏ, ਤੇ ਜਿਹੜਾ ਕੋਈ ਕਰਦਾ ਜੇ ਨਾ, ਸਾਡੀਆਂ ਸਰਕਾਰਾਂ ਸਗੋਂ ਉਹਨੂੰ ਸ਼ਾਬਾਸ਼ੀ ਨਹੀਂ ਦਿੰਦੀਆਂ, ਸਗੋਂ ਉਹਨੂੰ ਪਿਛਾਂਹ ਨੂੰ ਧੱਕਦੀਆਂ ਨੇ। ਪਾਰਟੀਆਂ, ਸਿਆਸਤਦਾਨ ਇਹਨਾਂ ਡੇਰਿਆਂ ਤੇ ਗੋਡੇ ਟੇਕਦੇ ਨੇ, ਮੱਥੇ ਟੇਕਦੇ ਨੇ। ਤੁਸੀਂ ਉਹ ਫੋਟੋਆਂ ਦੇਖ ਸਕਦੇ ਹੋ, ਵੀਡੀਓਜ਼ ਦੇਖਦੇ ਨੇ। ਯਾਨੀ ਉਹੀ ਨੈਕਸਸ ਫਿਰ ਇਕੱਠਾ ਹੋ ਗਿਆ ਨਾ ਕਿ ਉਸ ਡੇਰੇ 'ਚ ਖਿੱਚਿਆ ਜਾਂਦਾ, ਫਿਰ ਸਿਆਸਤਦਾਨ ਉਹਨਾਂ ਨੂੰ ਆਪਣੇ 'ਚ ਪਰੋਂਦੇ ਨੇ ਤੇ ਫਿਰ ਉਹੀ ਕੰਮ ਤੁਰਦਾ ਕਿ ਭੈ ਹੈਗਾ ਬਚਾਉਣ ਵਾਲਾ ਇਹ ਜੇ, ਆਓ ਇਸ ਪਾਸੇ ਤੁਰੋ। ਇੱਕ ਵਹਿਮ, ਭਰਮ ਤੇ ਡਰ, ਇਹ ਨੇ ਜਿਹੜੇ ਤੁਹਾਨੂੰ ਕਮਜ਼ੋਰ ਕਰਦੇ ਨੇ। ਆਪਾਂ ਜਾ ਕੇ ਕੈਨੇਡਾ ਵਿੱਚ ਉਹ ਇਤਿਹਾਸ ਨਹੀਂ ਸਿਰਜ ਸਕਦੇ, ਉਹ ਜ਼ਮੀਨ ਚੁੱਕ ਕੇ ਨਹੀਂ ਲਿਜਾ ਸਕਦੇ ਜਿੱਥੇ ਸਾਡੇ ਸਾਹਿਬਜ਼ਾਦੇ ਜਿਨ੍ਹਾਂ ਦਾ ਲਹੂ ਡੁੱਲ੍ਹਿਆ। ਇਸੇ ਤਰ੍ਹਾਂ ਜਦੋਂ ਵੀ ਅਸੀਂ ਵੱਡੀ ਪੱਧਰ ਤੇ ਪ੍ਰਵਾਸ ਕਰਦੇ ਹਾਂ, ਇਹ ਹੋ ਸਕਦਾ ਉਹਨਾਂ ਮੁਲਕਾਂ ਵਿੱਚੋਂ ਤਰੱਕੀਆਂ ਕਰਨ, ਅਗਾਂਹ ਤੁਰਨ, ਪਰ ਉਹ ਸਾਡਾ ਇਤਿਹਾਸ ਉਹਨਾਂ ਮੁਲਕਾਂ 'ਚ ਨਹੀਂ ਪੜ੍ਹਨਗੇ। ਜਾ ਕੇ ਪੁੱਛੋ ਕਿ ਉੱਥੇ ਵਸਦਿਆਂ ਦੇ ਪੋਤਰੇ ਜਾਣਦੇ ਨੇ ਹਰੀ ਸਿੰਘ ਨਲੂਆ ਬਾਰੇ, ਪਛਾਣਦੇ ਨੇ ਕਿਹੜੀ ਮਿੱਟੀ ਸੀ, ਕਿਵੇਂ ਉਹ ਬਣਿਆ ਸੀ? ਉਹ ਚੀਜ਼ਾਂ ਤੋਂ ਦੂਰ ਹੁੰਦੇ ਜਾਣਗੇ ਤੇ ਫਿਰ ਚੌਥੀ ਪੁਸ਼ਤ ਤੱਕ ਇਤਿਹਾਸ ਗਾਇਬ ਹੋ ਜਾਣਾ। ਸੋ ਇਹੀ ਪੀੜ ਜੇ, ਇਹ ਨਹੀਂ ਕਿ ਉਹ ਬਾਹਰਲੇ ਵਤਨਾਂ ਵਿੱਚ ਜਾ ਕੇ ਅਗਾਂਹ ਵਧਣ ਫੁੱਲਣ ਨਾ, ਜ਼ਰੂਰ ਚੱਲਣ, ਪਰ ਪਿਛੋਕੜ ਆਪਣੀ ਜ਼ਮੀਨ ਨਾ ਛੱਡਣ, ਬਸ ਇਹੋ ਗੱਲ ਸੀ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਮੌਜੂਦਾ ਸਮੇਂ ਦੇ ਵਿੱਚ ਪੰਜਾਬ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਜੂਝ ਰਿਹਾ ਹੈ ਤੇ ਪੰਜਾਬ ਨੂੰ ਜਿਹੜਾ ਬਹੁਤ ਸਾਰੀਆਂ ਸਮੱਸਿਆਵਾਂ ਘੁਣ ਵਾਂਗੂ ਖਾ ਰਹੀਆਂ ਨੇ ਤੇ ਅੰਦਰੋਂ ਖੋਖਲਾ ਕਰ ਰਹੀਆਂ ਨੇ। ਮੌਜੂਦਾ ਸਮੇਂ ਸਾਡੇ ਪੰਜਾਬ ਦੀ ਕੀ ਸਥਿਤੀ ਹੈ, ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਹਰਸ਼ਿੰਦਰ ਕੌਰ ਜੀ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਦਮਨਪ੍ਰੀਤ। ਤੇ ਮੈਂ ਅੱਜ ਨਾਲ ਨੇ ਕੈਮਰੇ ਦੇ ਪਿੱਛੇ ਸਾਡੇ ਨਾਲ ਰੀਨਾ ਜੀ, ਤੇ ਮੈਂ ਸ਼ੁਕਰਗੁਜ਼ਾਰ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇੰਨੀ ਦੂਰੋਂ RD Productions ਵਾਲੇ ਪਹੁੰਚੇ ਨੇ ਅੱਜ ਇੰਟਰਵਿਊ ਲੈਣ ਲਈ। ਸੋ ਮੈਂ ਤਾਂ ਹਮੇਸ਼ਾ ਹੀ ਦੁਆਵਾਂ ਦਿੰਦੀ ਹਾਂ ਕਿ ਸਾਡੀਆਂ ਬੇਟੀਆਂ ਇਸੇ ਤਰ੍ਹਾਂ ਤਰੱਕੀ ਕਰਨ ਤੇ ਪਰਮਾਤਮਾ ਕਰੇ ਤੁਸੀਂ ਇਸੇ ਤਰ੍ਹਾਂ ਜੁਟੇ ਰਹੋ ਸਮਾਜ ਦੀ ਸੇਵਾ ਵਿੱਚ ਤੇ ਇਸੇ ਤਰ੍ਹਾਂ ਆਪਣਾ ਨਾਮ ਰੌਸ਼ਨ ਕਰਦੇ ਰਹੋ।
ਜੀ ਮੈਮ, ਹੁਣ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ। ਮੌਜੂਦਾ ਸਮੇਂ ਪੰਜਾਬ ਦੀ ਸਥਿਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਹੜੇ ਹਾਲਾਤਾਂ ਦੇ ਵਿੱਚੋਂ ਸਾਡਾ ਪੰਜਾਬ ਲੰਘ ਰਿਹਾ ਆ?
ਬੱਚੇ, ਜੇ ਅਸੀਂ ਪੰਜਾਬ ਨੂੰ ਥੋੜ੍ਹਾ ਜਿਹਾ ਸਮਝਣਾ ਹੋਵੇ ਨਾ, ਮੈਂ ਥੋੜ੍ਹਾ ਜਿਹਾ ਤੁਹਾਨੂੰ ਪਿਛਾਂਹ ਲੈ ਚੱਲਦੀ ਹਾਂ, ਜਦੋਂ ਸ਼ਾਇਦ ਮੈਂ ਵੀ ਨਹੀਂ ਸੀ ਜੰਮੀ, ਉਸ ਤੋਂ ਵੀ ਪਹਿਲਾਂ ਚੱਲੀਏ। ਪੰਜਾਬ ਸੰਘਰਸ਼ ਦਾ ਰਾਹ ਚੁਣਦਾ ਰਿਹਾ। ਭਾਵੇਂ ਦੇਖੋ ਅਬਦਾਲੀ ਦਾ ਸਮਾਂ ਹੋਏ ਜਾਂ ਉਹਨਾਂ ਸਮਿਆਂ ਤੋਂ ਵੀ ਜੇ ਆਪਾਂ ਤੁਰਦੇ ਆਈਏ, ਤਾਂ ਜਿਹੜੇ ਹੱਲੇ ਪੰਜਾਬੀਆਂ ਨੇ ਸਹੇ ਤੇ ਜਿਸ ਤਰੀਕੇ ਦਾ ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ, ਉਦੋਂ ਤੋਂ ਹੀ ਪੰਜਾਬ ਦਰਅਸਲ ਇਸ ਤਰੀਕੇ ਉੱਭਰਿਆ ਜਿਹਦੇ ਵਿੱਚ ਇਹਨਾਂ ਨੂੰ ਮਜਬੂਰੀ ਵਸ ਇੱਕ ਬਗਾਵਤੀ ਸੁਰ ਅਪਣਾਉਣੀ ਪਈ, ਜਿਸ ਵਿੱਚ ਇਸ ਤਰੀਕੇ ਦੀ ਉਹਨਾਂ ਨੇ ਆਪਣੇ ਆਪ ਹੀ ਆਪਣੀ ਜ਼ਿੰਦਗੀ ਚੁਣੀ ਕਿ ਅਸੀਂ ਤਾਂ ਰਾਤ ਹੈਗੇ ਹਾਂ, ਕੱਲ੍ਹ ਹਾਂ ਜਾਂ ਨਹੀਂ ਹਾਂ। ਸੋ ਉਹ ਤਰੀਕਾ ਸੀ ਇਹਨਾਂ ਦਾ ਜ਼ਿੰਦਗੀ ਦੇ ਵਿੱਚ ਢਲ ਜਾਣ ਦਾ ਕਿ ਉਹ ਨਿੱਕੀ ਨਿੱਕੀ ਗੱਲ 'ਚ ਖੁਸ਼ੀ ਮਨਾਉਣੀ, ਆਪਣਿਆਂ ਨੂੰ ਮਿਲਣਾ, ਪਤਾ ਨਹੀਂ ਕੱਲ੍ਹ ਹੋਣਾ ਜਾਂ ਨਹੀਂ, ਰਾਤ ਘੋੜਿਆਂ ਤੇ ਗੁਜ਼ਾਰਨੀ ਹੈ, ਖਾਣਾ ਅੱਜ ਮਿਲਿਆ ਕਿ ਨਹੀਂ ਮਿਲਿਆ। ਸੋ ਉਹ ਸੋਚ ਸੀ ਜਿੱਥੇ ਅਸੀਂ ਆਪਾ ਵਾਰ ਦੇਣਾ, ਪਰ ਅਸੀਂ ਆਪਣਿਆਂ ਲਈ ਇੱਕ ਜੰਗ ਵਿੱਢਣੀ ਹੈ, ਮਨੁੱਖੀ ਹੱਕਾਂ ਲਈ ਲੜਨਾ। ਉਦੋਂ ਤੋਂ ਤੁਰਿਆ ਆਉਂਦਾ, ਭਾਵੇਂ ਸਿਰਾਂ ਦੇ ਮੁੱਲ ਪਏ ਹੋਣ, ਭਾਵੇਂ ਪੁੱਠੀਆਂ ਖਲਾਂ ਲਵਾਈਆਂ ਜਾਂਦੀਆਂ ਹੋਣ, ਪੰਜਾਬੀ ਹਮੇਸ਼ਾ ਦ੍ਰਿੜ ਇਰਾਦੇ ਦੇ ਰਹੇ ਤੇ ਉਹ ਕਦੇ ਪਰਵਾਹ ਨਹੀਂ ਸੀ ਕਰਦੇ ਆਪਣੀ ਜਾਨ ਦੀ। ਪਰ ਉਹਦਾ ਮਤਲਬ ਨਾਲੋਂ ਨਾਲ ਦੂਜਾ ਪਾਸਾ ਦੇਖੋ ਕਿ ਇਹਨਾਂ ਨੇ ਜਾਇਦਾਦਾਂ ਇਕੱਠੀਆਂ ਨਹੀਂ ਕੀਤੀਆਂ, ਇਹਨਾਂ ਨੇ ਸਿਰ ਧੜ ਦੀ ਬਾਜ਼ੀ ਲਾਣੀ ਸਿੱਖੀ। ਉਹਦੇ ਵਿੱਚ ਇੱਕ ਅਹਿਮ ਨੁਕਤਾ ਸੀ, ਭਾਵੇਂ ਉਹ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਕਦੇ ਵੰਡ ਨਹੀਂ ਸੀ।
ਜੀ।
ਸਾਈ ਮੀਆਂ ਮੀਰ ਜੀ ਨੂੰ ਜੇ ਆਪਾਂ ਦੇਖ ਲਈਏ ਤਾਂ ਉਹਨਾਂ ਨੇ ਨਹੀਂ ਰੱਖੀ, ਜਿਵੇਂ ਆਪਾਂ ਦੇਖਦੇ ਹਾਂ, ਜਾਂ ਮਾਤਾ ਕੌਲਾਂ ਜੀ ਜਿਵੇਂ ਵਿੱਚ ਇੱਥੇ ਆਏ, ਜਾਂ ਸਾਡੇ ਹਿੰਦੂ ਧਰਮ ਨੂੰ ਜਾਂ ਹਿੰਦੂ ਮਤ ਮੰਨਣ ਵਾਲੀਆਂ ਜਿਹੜੀਆਂ ਧੀਆਂ ਇਹਦੇ ਵਿੱਚ ਸ਼ਾਮਲ ਹੋਈਆਂ, ਜਿਨ੍ਹਾਂ ਵਿੱਚ ਰਾਮੋ ਜਾਂ ਸ਼ਾਮੋ ਜੋ ਪੰਡਿਤ ਜੀ ਦੀਆਂ ਧੀਆਂ ਸੀ, ਕਿਵੇਂ ਉਹਨਾਂ ਨੇ ਜਦੋਂ ਜੇਲ੍ਹਾਂ 'ਚੋਂ ਉਹਨਾਂ ਤੋਂ ਮੁਸਲਮਾਨਾਂ ਵੱਲੋਂ ਚੁੱਕੀਆਂ ਗਈਆਂ, ਫਿਰ ਵਾਪਸ ਆਈਆਂ, ਧਰਮ ਵਿੱਚ ਪਹੁੰਚੀਆਂ ਆਪਣੀ ਮਰਜ਼ੀ ਨਾਲ। ਇਸ ਤਰੀਕੇ ਦੀ ਇੱਕ ਸਾਂਝ ਰਹੀ ਹੈ ਜਿੱਥੇ ਇੱਥੇ ਜਾਤ ਪਾਤ ਆਧਾਰਿਤ ਜਾਂ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਸੀ ਹੁੰਦਾ।
ਜੀ।
ਉਸ ਤੋਂ ਬਾਅਦ ਜੇ ਆਪਾਂ ਵੰਡ ਦੇਖੀਏ 47 ਦੀ, ਜਾਂ ਭਾਵੇਂ ਅੱਗੋਂ 84, ਜਾਂ ਵਿੱਚ ਤੁਸੀਂ ਉਹਦੇ ਵਿੱਚ ਜਿੰਨੇ ਵੀ ਯਾਨੀ ਧੱਕੇ ਹੋਏ ਪੰਜਾਬੀਆਂ ਨਾਲ, ਉਹਨਾਂ ਸਾਰਿਆਂ ਧੱਕਿਆਂ ਨੂੰ ਬੜੇ ਕਮਾਲ ਦੇ ਢੰਗ ਨਾਲ ਨਿੱਤਰੇ ਨੇ, ਨਿਕਲੇ ਨੇ ਪੰਜਾਬੀ, ਭਾਵੇਂ ਉਹ ਚੜ੍ਹਦਾ ਪੰਜਾਬ ਹੋਏ ਜਾਂ ਲਹਿੰਦਾ ਪੰਜਾਬ। ਕੋਈ ਇੱਕ ਅੱਧ ਨਹੀਂ ਸੀ, ਲੱਖਾਂ ਦੀ ਗਿਣਤੀ ਵਿੱਚ ਇਹ ਪੰਜਾਬੀ ਯਾਨੀ ਆਪਣੇ ਆਪ ਨੂੰ ਵਾਰ ਕੇ ਲੰਘੇ ਨੇ, ਜਿਨ੍ਹਾਂ ਵਿੱਚ ਜੇ ਤੁਸੀਂ ਆਜ਼ਾਦੀ ਦੀ ਜੰਗ ਵੇਖੋ, ਭਾਵੇਂ ਕਾਲੇ ਪਾਣੀ ਦੀ ਸਜ਼ਾ ਦੇਖੋ, ਕੋਈ ਵੀ ਐਸੀ ਤੁਹਾਨੂੰ ਐਗਜ਼ਾਮਪਲ ਨਹੀਂ ਮਿਲੇਗੀ ਜਿੱਥੇ ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਹੋਣ ਤੱਕ ਕੋਈ ਪਿਛਾਂਹ ਹਟਿਆ ਹੋਵੇ ਜਾਨ ਵਾਰਨ ਤੋਂ। ਜੀ। ਹੁਣ ਉਹਦੇ ਬਦਲੇ ਕੀ ਪੰਜਾਬੀਆਂ ਨੂੰ ਕੀ ਮਿਲਿਆ? ਜੇ ਅੱਜ ਕੋਈ ਗੱਲ ਕਰਦਾ ਜੇ ਕਿ ਪੰਜਾਬੀ ਸੰਘਰਸ਼ ਦੇ ਰਾਹ ਵੱਲ ਨੂੰ ਤੁਰਦੇ ਨੇ ਜਾਂ ਇਹ ਜੀ ਅੱਤਵਾਦੀ ਹੋ ਗਏ ਨੇ ਜੀ, ਇਹ ਖਾੜਕੂਵਾਦ ਵੱਲ ਜਾਂਦੇ ਨੇ, ਤਾਂ ਮੈਂ ਤੁਹਾਨੂੰ ਉਸ ਕਾਰਨ ਇਹ ਧੁਰਾ ਦੱਸਿਆ ਕਿ ਇੱਥੋਂ ਸ਼ੁਰੂ ਹੋਇਆ ਜਿੱਥੇ ਸਾਡੀ ਇੱਕ ਵੀ ਧੀ, ਮੈਂ ਤਾਂ ਪੰਜਾਬੀਆਂ ਦੇ ਵਿੱਚ ਸਾਰਿਆਂ ਨੂੰ ਲਿਆ ਕਿ ਸਾਡੀ ਧੀ ਵੀ ਜਿਸ ਤੇ ਕੋਈ ਹੱਥ ਰੱਖੇਗਾ ਨਾ, ਉਹ ਇਸੇ ਤਰੀਕੇ ਹੀ ਵਾਪਸ ਜਵਾਬ ਦਿੰਦੀ ਜੇ ਕਿ ਜੇ ਮੇਰੇ ਮਨੁੱਖੀ ਹੱਕਾਂ ਦਾ ਘਾਣ ਹੋਇਆ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰਨਾ, ਦਾ ਇੱਕ ਮੁੱਢ ਸੀ ਜਿੱਥੇ ਅਸੀਂ ਹੁਣ ਤੱਕ ਪਹੁੰਚੇ ਹਾਂ। ਪਰ ਕੀ ਅਸੀਂ ਇਸ ਸਾਰੇ ਦੇ ਵਿੱਚ ਕਦੇ ਵੀ ਇਹ ਵੇਖਿਆ ਕਿ ਵਾਪਸ ਪੰਜਾਬੀਆਂ ਨੂੰ ਕੀ ਮਿਲਿਆ? ਸਾਨੂੰ ਤਾਂ ਪੰਜਾਬੀ ਸੂਬਾ ਅਖਵਾਉਂਦੇ ਅਖਵਾਉਂਦੇ ਕੀ ਚੰਡੀਗੜ੍ਹ ਅੱਜ ਤੱਕ ਸਾਨੂੰ ਮਿਲ ਸਕਿਆ? ਕੌਣ ਉੱਜੜਿਆ ਸੀ ਜਿਨ੍ਹਾਂ ਦੇ ਪਿੰਡ ਸਨ? ਜਿਹੜੇ ਅਸੀਂ ਜਾਇਦਾਦਾਂ 47 ਤੋਂ ਸਾਡੇ ਉੱਧਰ ਰਹਿ ਗਏ, ਸਾਡੇ ਤਾਂ ਰਿਸ਼ਤੇਦਾਰ, ਭੂਆ, ਚਾਚੇ, ਉਹ ਵੀ ਉੱਥੇ ਬੈਠੇ ਨੇ, ਘਰ ਉਸੇ ਤਰ੍ਹਾਂ ਸੁੱਟ ਆਏ, ਸਾਡਾ ਸਮਾਨ ਸਭ ਉਂਝ ਦਾ ਉਂਝ, ਕੋਈ ਵੀ ਯਾਨੀ ਪਾੜ ਜਿਸ ਤਰੀਕੇ ਦਾ ਪਿਆ, ਸਭ ਤੋਂ ਵੱਧ ਪੰਜਾਬੀਆਂ ਨੇ ਹੀ ਹੰਢਾਇਆ। ਨਾ ਸਾਡੀ ਅੱਜ ਜ਼ਬਾਨ, ਉਹਦੇ ਵਾਸਤੇ ਤੁਸੀਂ ਦੇਖ ਲਓ ਕਿ ਅਜੇ ਤੱਕ ਅਸੀਂ ਜੂਝਦੇ ਪਏ ਹਾਂ, ਭਾਈ ਸਾਡੀ ਜ਼ਬਾਨ ਨੂੰ ਤਾਂ ਮਾਨਤਾ ਦੇ ਦਿਓ। ਜੀ। ਇਹ ਤਾਂ ਸਾਡੀ ਆਪਣੀ ਅੱਜ ਦੀ ਨਹੀਂ, ਇਹ ਤਾਂ ਸਾਡੇ ਪੀਰਾਂ ਪੈਗੰਬਰਾਂ ਸਮਿਆਂ ਤੋਂ ਤੁਰੀ ਆਉਂਦੀ ਜੇ। ਨਾ ਸਾਡਾ, ਜਿਵੇਂ ਹੁਣ ਮੈਂ ਦੱਸਿਆ ਚੰਡੀਗੜ੍ਹ, ਹੁਣ ਮੈਨੂੰ ਇਹ ਦੱਸੋ ਕਿ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦੇ ਪਿੱਛੇ ਜ਼ਰਾ ਮਕਸਦ ਦੇਖਿਓ ਕਿਉਂ ਉੱਠੇ ਸੀ। ਜੀ। ਕਿਸੇ ਨਾ ਕਿਸੇ ਲੋੜ ਨੂੰ, ਕੋਈ ਐਵੇਂ ਤਾਂ ਹੀ ਨਹੀਂ ਘਰ ਆਪਣਾ ਬਰਬਾਦ ਕਰਕੇ ਖੜ੍ਹਾ ਹੋ ਜਾਂਦਾ। ਜੀ। ਜੇ ਉਹ ਨਿੱਤਰੇ ਸਨ ਤਾਂ ਫਿਰ ਕੀ ਸਜ਼ਾ ਪੂਰੀ ਹੋਣ ਬਾਅਦ ਸਿਰਫ ਇਸ ਕਾਰਨ ਕਿ ਉਹ ਪੰਜਾਬੀ ਹੈ ਜਾਂ ਸਿੰਘ ਲੱਗਿਆ ਹੈ, ਉਹ ਇੰਨਾ ਖਤਰਨਾਕ ਹੋ ਕੇ ਉੱਭਰਦਾ ਹੈ ਕਿ ਉਹਨੂੰ ਅਸੀਂ ਜੇਲ੍ਹਾਂ ਚੋਂ ਬਾਹਰ ਨਹੀਂ ਕੱਢ ਸਕਦੇ? ਫਿਰ ਉਸ ਤੋਂ ਅੱਗੇ ਸਾਡੇ ਬੱਚਿਆਂ ਨੂੰ ਕਿਸ ਢੰਗ ਨਾਲ ਨਸ਼ਿਆਂ ਦੇ ਦਰਿਆਵਾਂ ਵਿੱਚ ਰੋੜ੍ਹ ਸੁੱਟਿਆ ਕਿ ਸਾਡੇ ਗੱਭਰੂ ਮਜਬੂਰ ਕਰ ਦਿੱਤੇ ਗਏ ਕਿ ਅਸੀਂ ਤੁਹਾਨੂੰ ਇੱਥੇ ਨੌਕਰੀਆਂ ਦੇਣੀਆਂ ਨਹੀਂ, ਤੁਹਾਨੂੰ ਅੱਡੀਆਂ ਗੋਡੇ ਰਗੜਨ ਤੇ ਮਜਬੂਰ ਕਰਨਾ ਤੇ ਤੁਹਾਨੂੰ ਅਸੀਂ ਇੱਕ ਮੁਫਤ ਇਸ ਤਰੀਕੇ ਦੀ ਇੱਕ ਸੁੱਟ ਦੇਣੀ ਹੈ ਕਿ ਤੁਸੀਂ ਨੀਵੇਂ ਹੋ ਜਾਓ। ਪੰਜਾਬੀਆਂ ਨੂੰ ਇਸ ਤਰੀਕੇ ਹੱਥ ਅੱਡਣਾ ਸਿਖਾਇਆ ਨਹੀਂ ਹੈ। ਪੰਜਾਬੀ ਇਸ ਤਰੀਕੇ ਲੈਂਦੇ ਨੇ। ਤੁਸੀਂ ਕਰਦੇ ਹੋ ਕਿ ਤੁਸੀਂ ਆਹ ਫ੍ਰੀ ਮੁਫਤ ਲੈ ਲਓ, ਆਹ ਮੁਫਤ ਲੈ ਲਓ ਤੇ ਫਿਰ ਬੋਲੋ ਨਾ, ਤੁਸੀਂ ਸਿਰਫ ਗਿੜਗਿੜਾਓ, ਹੱਥ ਅੱਡੋ। ਪੰਜਾਬੀ ਤਾਂ ਕੰਮ ਕਰਨਾ ਜਾਣਦੇ ਨੇ।
ਤੁਸੀਂ ਅੱਜ ਪੰਜਾਬੀ ਨੂੰ ਨਾ ਕਿਸੇ ਵੀ ਥਾਂ ਤੇ ਜੰਗਲ 'ਚ ਸੁੱਟ ਆਓ ਜਿੱਥੇ ਕੁਝ ਵੀ ਨਾ ਹੋਏ, ਤੁਹਾਨੂੰ ਉਹ 5 ਸਾਲ ਦੇ ਅੰਦਰ ਅੰਦਰ ਉੱਥੇ ਲਹਿਰਾਉਂਦੀ ਫਸਲ ਦਿਖਾ ਸਕਦਾ। ਯਾਨੀ ਹੱਡ ਭੰਨਵੀਂ ਮਿਹਨਤ, ਜਿੱਥੇ ਸਾਡੀਆਂ ਬੇਟੀਆਂ, ਮਾਵਾਂ, ਹਰ ਜਣਾ ਉੱਥੇ ਬਰਾਬਰ ਦੀ ਮਿਹਨਤ ਕਰਦਾ।
ਜੀ।
ਹੁਣ ਇਸ ਮਾਹੌਲ ਦੇ ਵਿੱਚ ਜਿੱਥੇ ਨੌਕਰੀਆਂ ਅਸੀਂ ਦੇ ਨਹੀਂ ਰਹੇ, ਨਸ਼ੇ ਧੜਾ ਧੜ ਵਿਕ ਰਹੇ ਨੇ, ਬਲਕਿ ਸਰਕਾਰਾਂ ਤੇ ਜਿੱਥੇ ਤੱਕ ਹੁਣ ਖਬਰਾਂ ਆਉਂਦੀਆਂ ਨੇ ਕਿ ਸਾਡੇ ਪੁਲਿਸ ਮਹਿਕਮੇ ਦੇ ਲੋਕ ਵੀ ਵਿੱਚ ਸ਼ਾਮਲ ਹੋਣ, ਧੱਕੋ ਜ਼ੋਰੀ ਉਹ ਸਾਡੇ ਬੱਚਿਆਂ ਨੂੰ ਇਸ ਪਾਸੇ ਵੱਲ ਤੋਰਦੇ ਹੋਣ। ਹੁਣ ਨੌਕਰੀਆਂ ਅਸੀਂ ਦਿੱਤੀਆਂ ਨਹੀਂ ਤੇ ਸਭ ਤੋਂ ਮਹਿੰਗੀ ਸਾਡੀ ਵਿੱਦਿਆ ਇੱਥੇ ਹੋਵੇ ਕਿ ਅਸੀਂ ਜੋ ਕਿ ਸਰਕਾਰਾਂ ਦੇ ਦੋ ਹੀ ਕੰਮ ਹੁੰਦੇ ਨੇ ਕਿ ਤੁਸੀਂ ਸਿਹਤ ਦਾ ਖਿਆਲ ਰੱਖੋ ਤੇ ਸਿੱਖਿਆ ਮੁਫਤ ਦੇ ਦਿਓ।
ਜੀ।
ਮੈਨੂੰ ਦੱਸੋ ਕਿ ਕਦੇ ਕੋਈ ਅਸੀਂ ਇਸ ਪੱਧਰ ਦਾ ਇੱਥੋਂ ਕੋਈ ਪੈਦਾ ਕਰ ਸਕੇ ਕਿ ਟੌਪ ਦਾ ਸਾਇੰਟਿਸਟ ਹੋਏ, ਕੋਈ ਟੌਪ ਦਾ ਆਰਕੀਟੈਕਟ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਪੰਜਾਬ ਚੋਂ ਪੜ੍ਹ ਕੇ ਪਹੁੰਚਿਆ ਹੋਏ, ਜਾਂ ਕੋਈ ਇੰਨਾ ਟੌਪ ਦਾ ਡਾਕਟਰ? ਉਹ ਸਾਰਿਆਂ ਨੇ ਅੱਗੋਂ ਦੂਜੇ ਵਤਨਾਂ 'ਚ ਪੜ੍ਹਾਈ ਕਰਕੇ ਫਿਰ ਆਪਣੇ ਅਹੁਦੇ ਹਾਸਲ ਕੀਤੇ ਨੇ।
ਜੀ।
ਤਾਂ ਇਹਦਾ ਮਤਲਬ ਹੈ ਕੋਈ ਕੀ ਨੋਬਲ ਪ੍ਰਾਈਜ਼ ਵਰਗੀ ਚੀਜ਼ ਇੱਥੋਂ ਨਿਕਲੀ ਹੋਏ, ਕੋਈ ਰਿਸਰਚ ਪ੍ਰੋਜੈਕਟ ਇੱਥੋਂ ਦਾ ਨਿਕਲਿਆ ਹੋਏ, ਤੇ ਜਿਹੜਾ ਕੋਈ ਕਰਦਾ ਜੇ ਨਾ, ਸਾਡੀਆਂ ਸਰਕਾਰਾਂ ਸਗੋਂ ਉਹਨੂੰ ਸ਼ਾਬਾਸ਼ੀ ਨਹੀਂ ਦਿੰਦੀਆਂ, ਸਗੋਂ ਉਹਨੂੰ ਪਿਛਾਂਹ ਨੂੰ ਧੱਕਦੀਆਂ ਨੇ।
ਜੀ।
ਇਹ ਮੁੱਦੇ ਇੱਥੇ ਮੁੱਕਣੇ ਨਹੀਂ, ਬਹੁਤ ਜ਼ਿਆਦਾ ਨੇ, ਪਰ ਗੱਲ ਇਹ ਹੈ ਕਿ ਸਭ ਤੋਂ ਵੱਧ ਜੋ ਪੀੜ ਹੁੰਦੀ ਜੇ ਨਾ ਅੱਜ ਕਿ ਮੁਫਤ ਬਿਜਲੀ, ਮੁਫਤ ਪਾਣੀ, ਮੁਫਤ ਰੋਟੀ, ਮੁਫਤ ਇਹ ਲੈ ਲਓ, ਇਹ ਤਾਂ ਜ਼ੁਲਮ ਹੈ, ਇਹਦਾ ਸਖਤ ਵਿਰੋਧ ਕਰਨਾ ਬਣਦਾ ਹੈ।
ਜੀ ਮੈਮ, ਤੁਹਾਨੂੰ ਇਹਦੇ ਪਿੱਛੇ ਕਾਰਨ ਕੀ ਲੱਗਦਾ ਹੈ ਕਿ ਪੰਜਾਬ ਦੇ ਹਾਲਾਤ ਬਣਾਏ ਕਿਉਂ ਜਾ ਰਹੇ ਹੈਗੇ ਆ, ਕਿ ਪੰਜਾਬੀਆਂ ਨੂੰ ਇਸ ਪਾਸੇ ਵੱਲ ਧੱਕਿਆ ਕਿਉਂ ਜਾ ਰਿਹਾ? ਜਿਵੇਂ ਤੁਸੀਂ ਕਿਹਾ ਕਿ ਨਸ਼ੇ ਜਿਹੜਾ ਲਗਾਤਾਰ ਵੱਧ ਰਹੇ ਹੈਗੇ ਆ, ਇੱਥੇ ਜਿਹੜਾ ਸਿੱਖਿਆ ਪ੍ਰਣਾਲੀ ਨੂੰ ਮਹਿੰਗਾ ਕੀਤਾ ਜਾ ਰਿਹਾ, ਇਸ ਪਿੱਛੇ ਤੁਹਾਨੂੰ ਕਾਰਨ ਕੀ ਲੱਗਦੇ ਆ ਜੀ?
ਬਹੁਤ ਸੌਖੀ ਜਿਹੀ ਗੱਲ ਹੈ, ਮੈਨੂੰ ਲੱਗਦਾ ਵੀ ਦੇਖਣ ਵਾਲੇ ਸ਼ਾਇਦ ਇੰਨੀ ਕੁ ਗੱਲ ਦਾ ਆਪੇ ਹੀ ਜਵਾਬ ਦੇ ਦੇਣਗੇ ਵੀ ਤੁਹਾਡੇ ਨੇੜਿਓਂ ਜਦੋਂ ਕੋਈ ਅਜਿਹਾ ਬੰਦਾ ਲੰਘੇ ਜਿਹੜਾ ਤੁਹਾਨੂੰ ਲੱਗੇ ਵੀ ਮੇਰਾ ਇਹ ਕੁਝ ਵਿਗਾੜ ਨਹੀਂ ਸਕਦਾ, ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਸ਼ਾਇਦ ਦੂਸਰੀ ਵਾਰ ਝਾਕੋ ਵੀ ਨਾ। ਕਿ ਕੋਈ ਰੇਹੜੀ ਵਾਲਾ ਅੰਬ ਵੇਚਦਾ ਲੰਘ ਗਿਆ, ਤੁਸੀਂ ਨਹੀਂ ਦੇਖੋਗੇ। ਜਦੋਂ ਤੁਹਾਨੂੰ ਲੱਗੇਗਾ ਕਿ ਕੋਈ ਐਸਾ ਬੰਦਾ ਲੰਘਿਆ ਜਿਹੜਾ ਮੇਰੀ ਪਦਵੀ, ਮੇਰਾ ਅਹੁਦਾ ਜਾਂ ਮੇਰੇ ਤੋਂ ਵੱਧ ਪ੍ਰਭਾਵੀ ਹੋ ਸਕਦਾ, ਇਹ ਮੇਰਾ ਕੁਛ ਇਹਦੇ ਥੱਲੇ ਮੈਂ ਅਧੀਨਗੀ ਵਰਗਾ ਮੈਨੂੰ ਮਹਿਸੂਸ ਹੋ ਰਿਹਾ ਵੀ ਇਹਨੂੰ ਢਾਹ ਲਵਾਂ, ਉੱਥੇ ਹੀ ਅਸੀਂ ਵਿਰੋਧ ਕਰਦੇ ਹਾਂ। ਤੁਸੀਂ ਘਰਾਂ 'ਚ ਦੇਖੋ, ਜੇ ਦੋ ਭਰਾ ਲੜਦੇ ਨੇ, ਭਰਾ ਜਾਂ ਭੈਣ ਲੜਦੇ ਨੇ, ਤਾਂ ਉਹ ਆਪਣੇ ਹੀ ਕਿਸੇ ਨਾ ਕਿਸੇ ਨੇ ਈਗੋ ਇਸ਼ੂ ਹੋ ਜਾਂਦਾ ਕਿ ਮੈਂ ਇਸ ਤੋਂ ਅਗਾਂਹ ਲੰਘਣਾ ਜਾਂ ਮੈਂ ਜਾਇਦਾਦ ਵੱਧ ਲੈਣੀ ਹੈ, ਜਾਂ ਉੱਥੇ ਹੀ ਲੜਾਈ ਜੇ। ਮੈਂ ਜਿਵੇਂ ਦੱਸਿਆ ਤੁਹਾਨੂੰ, ਪੰਜਾਬੀ ਕਦੇ ਵੀ ਅਧੀਨਗੀ ਨਹੀਂ ਬਰਦਾਸ਼ਤ ਕਰਦੇ। ਸੋ ਇਹਨਾਂ ਨੇ ਅਗਾਂਹ ਵਧਣਾ ਹੀ ਹੈ, ਜਿਵੇਂ ਜਿੰਨਾ ਮਰਜ਼ੀ ਦੱਬ ਲਓ, ਇਹ ਨਿਕਲਦੇ ਨੇ। ਸੋ ਇਸ ਵੇਲੇ ਇੱਕ ਖਤਰਾ ਜੇ ਕਿ ਜੇ ਪੰਜਾਬੀ ਕੋਈ ਮੋਹਰੀ ਬਣ ਕੇ ਅੱਗੇ ਆ ਗਿਆ ਤਾਂ ਫਿਰ ਸਾਨੂੰ ਸ਼ਾਇਦ ਅਸੀਂ ਇਹਨਾਂ ਦੇ ਹੇਠਾਂ ਸਾਡੀ ਪਛਾਣ ਨਾ ਗੁੰਮ ਜਾਏ, ਕਿਉਂਕਿ ਇਹ ਮਿਹਨਤੀ ਨੇ, ਇਹ ਦੂਜਿਆਂ ਨੂੰ ਯਾਨੀ ਦੇਣਾ ਜਾਣਦੇ ਨੇ, ਫਿਰ ਇਹ ਜਾਨ ਵਾਰਨੀ ਜਾਣਦੇ ਨੇ, ਇਹ ਆਪਣਾ ਆਪ ਪਿਛਾਂਹ ਰੱਖਦੇ ਨੇ। ਇਹ ਚੀਜ਼ ਅੱਜ ਕੱਲ੍ਹ ਜੇ ਤੁਸੀਂ ਦੇਖੋਗੇ ਪੋਲੀਟੀਕਲ ਅਰੇਨਾ 'ਚ ਨਹੀਂ ਹੈ।
ਲੋਕ ਤਾਂ ਸਕਿੰਟ 'ਚ ਛੜੱਪਾ ਮਾਰ ਕੇ ਕੁਰਸੀ ਪਿੱਛੇ 10 ਪਾਰਟੀਆਂ ਵੀ ਬਦਲ ਜਾਂਦੇ ਨੇ। ਉਹਨਾਂ ਨੂੰ ਸਿਰਫ ਆਪਣੀ ਜਾਇਦਾਦ ਤੱਕ ਸੀਮਤ ਹੈ ਕਿ ਮੈਂ ਜਦੋਂ ਬਣ ਜਾਵਾਂਗਾ, ਮੇਰੇ ਅੱਗੇ ਪਿੱਛੇ ਜਿਪਸੀਆਂ ਹੋਣ, ਮੇਰੇ ਘਰਾਂ ਦੇ ਵਿੱਚ ਸਵਿਮਿੰਗ ਪੂਲ ਹੋਣ, ਮੇਰੇ ਬੱਚੇ ਮੁਫਤ ਬਾਹਰਲੇ ਵਤਨਾਂ ਵਿੱਚ ਗੇੜੇ ਲਾ ਸਕਣ, ਅਸੀਂ ਘੁੰਮਣ ਫਿਰਨਾ ਦੇ ਨਾਲ ਫਿਰ ਉੱਪਰਲੀ ਕਮਾਈ ਨਾਲ 800% ਅਸੀਂ ਵਧਾ ਲਈਏ ਜਾਇਦਾਦ। ਸੋ ਇਹ ਚੀਜ਼ਾਂ ਦੇ ਵਿੱਚ ਜੇ ਕੋਈ ਸੱਚੀ ਸੁੱਚੀ ਸੂਰਤ ਵਾਲਾ ਜਾਂ ਸੀਰਤ ਵਾਲਾ ਕੋਈ ਪੰਜਾਬੀ ਬੰਦਾ ਉੱਭਰ ਕੇ ਸਾਹਮਣੇ ਆਏਗਾ, ਜਿਹੜਾ ਆਪ ਵੀ ਮਿਹਨਤੀ ਹੋਏਗਾ, ਲੋਕਾਂ ਦੀ ਗੱਲ ਸੁਣੇਗਾ, ਲੋਕਾਂ ਤੱਕ ਪਹੁੰਚ ਕਰੇਗਾ, ਉਹਨਾਂ ਲਈ ਬਿਹਤਰੀ ਦੇ ਕੰਮ ਕਰੇਗਾ, ਤਾਂ ਫਿਰ ਲੋਕ ਤਾਂ ਆਪਣੇ ਸਿਰਾਂ ਤੇ ਬਿਠਾਣਗੇ। ਇਹ ਕਿਵੇਂ ਬਰਦਾਸ਼ਤ ਕਰ ਸਕਦੇ ਨੇ? ਸੋ ਪੂਰਾ ਜ਼ੋਰ ਲੱਗਿਆ ਪਿਆ ਕਿ ਪੰਜਾਬ ਕਿਸੇ ਤਰੀਕੇ ਪੰਜਾਬੀ ਨੂੰ ਤਬਾਹ ਕਰ ਦਿਓ, ਪੰਜਾਬ ਖਤਮ ਕਰ ਦਿਓ, ਤੇ ਉਹ ਬੜੀ ਖੂਬਸੂਰਤੀ ਨਾਲ ਇਸ ਚੀਜ਼ ਵੱਲ ਨੂੰ ਤੁਰਦੇ ਆਉਂਦੇ ਨੇ। ਧਰਤੀ ਹੇਠਲਾ ਪਾਣੀ ਸਾਡਾ ਖਤਮ ਹੋਈ ਜਾਂਦਾ, ਹਵਾ ਜ਼ਹਿਰੀਲੀ ਹੈ। ਫਿਰ ਇਹਦੇ ਵਿੱਚ ਜਿਸ ਢੰਗ ਨਾਲ ਅਸੀਂ ਦੇਖ ਰਹੇ ਹਾਂ ਜੋ ਇਸ ਵੇਲੇ ਸਾਡੇ ਬੇਟੀਆਂ ਜੋ ਜਬਰੀ ਬਾਹਰ ਤੋਰੀਆਂ ਜਾ ਰਹੀਆਂ ਨੇ, ਬੇਟੇ ਨਸ਼ਿਆਂ ਦੇ ਵਿੱਚ ਗੜੁੱਚ ਨੇ ਤੇ ਨੌਕਰੀਆਂ ਹੈ ਨਹੀਂ, ਤਾਂ ਫਿਰ ਅਸੀਂ ਤਾਂ ਸਾਰਾ ਹੀ ਰਾਹ ਖੋਲ੍ਹ ਦਿੱਤਾ ਇੱਥੋਂ ਨਿਕਲੋ। ਪਰ ਉਹਦੀ ਥਾਂ ਤੇ ਕਦੇ ਵੀ ਜਿਵੇਂ ਜ਼ਮੀਨ ਤੁਸੀਂ ਦੇਖੋਗੇ ਕਿ ਉਹਦੇ 'ਚ ਸੁਰਾਖ ਨਹੀਂ ਰਹਿਣਾ ਹੁੰਦਾ, ਉਹ ਭਰ ਜਾਂਦਾ। ਸੋ ਜਿਵੇਂ ਵੱਡੀ ਗਿਣਤੀ ਹੋਰ ਸੂਬਿਆਂ 'ਚੋਂ ਆ ਕੇ ਲੋਕ ਇੱਥੇ ਵਸ ਕੇ ਆਪਣੀ ਜ਼ਬਾਨ ਵੀ ਪ੍ਰਫੁੱਲਤ ਕਰ ਰਹੇ ਨੇ, ਆਪਣੇ ਨਾਲ ਆਪਣੀ ਧਰਮ, ਆਪਣੀ ਸੱਭਿਅਤਾ, ਸਾਰਾ ਕੁਝ ਪ੍ਰਫੁੱਲਤ ਕਰ ਰਹੇ ਨੇ, ਤੇ ਗਿਣਤੀ ਜਿਵੇਂ ਵੱਧ ਰਹੀ ਹੈ, ਲੱਗਦਾ ਜੇ ਕਿ ਸਾਡੀ ਅਸਲ ਜੋ ਯਾਨੀ ਹੋਂਦ ਸੀ, ਸਾਡਾ ਇਤਿਹਾਸ ਸਾਰਾ ਹੌਲੀ ਹੌਲੀ ਖਤਮ ਹੋ ਜਾਣਾ ਜੇ ਇਹ ਕੁਝ ਸਮਿਆਂ ਬਾਅਦ, ਕਿਉਂਕਿ ਆਪਾਂ ਜਾ ਕੇ ਕੈਨੇਡਾ ਵਿੱਚ ਉਹ ਇਤਿਹਾਸ ਨਹੀਂ ਸਿਰਜ ਸਕਦੇ, ਉਹ ਜ਼ਮੀਨ ਚੁੱਕ ਕੇ ਨਹੀਂ ਲਿਜਾ ਸਕਦੇ ਜਿੱਥੇ ਸਾਡੇ ਸਾਹਿਬਜ਼ਾਦੇ ਜਿਨ੍ਹਾਂ ਦਾ ਲਹੂ ਡੁੱਲਿਆ। ਇਸੇ ਤਰ੍ਹਾਂ ਜਦੋਂ ਵੀ ਅਸੀਂ ਵੱਡੀ ਪੱਧਰ ਤੇ ਪ੍ਰਵਾਸ ਕਰਦੇ ਹਾਂ, ਇਹ ਹੋ ਸਕਦਾ ਉਹਨਾਂ ਮੁਲਕਾਂ ਵਿੱਚੋਂ ਤਰੱਕੀਆਂ ਕਰਨ, ਅਗਾਂਹ ਤੁਰਨ, ਪਰ ਉਹ ਸਾਡਾ ਇਤਿਹਾਸ ਉਹਨਾਂ ਮੁਲਕਾਂ 'ਚ ਨਹੀਂ ਪੜ੍ਹਨਗੇ। ਜਾ ਕੇ ਪੁੱਛੋ ਕਿ ਉੱਥੇ ਵਸਦਿਆਂ ਦੇ ਪੋਤਰੇ ਜਾਣਦੇ ਨੇ ਹਰੀ ਸਿੰਘ ਨਲੂਆ ਬਾਰੇ, ਪਛਾਣਦੇ ਨੇ ਕਿਹੜੀ ਮਿੱਟੀ ਸੀ, ਕਿਵੇਂ ਉਹ ਬਣਿਆ ਸੀ। ਉਹ ਚੀਜ਼ਾਂ ਤੋਂ ਦੂਰ ਹੁੰਦੇ ਜਾਣਗੇ ਤੇ ਫਿਰ ਚੌਥੀ ਪੁਸ਼ਤ ਤੱਕ ਇਤਿਹਾਸ ਗਾਇਬ ਹੋ ਜਾਣਾ। ਸੋ ਇਹੀ ਪੀੜ ਜੇ, ਇਹ ਨਹੀਂ ਕਿ ਉਹ ਬਾਹਰਲੇ ਵਤਨਾਂ ਵਿੱਚ ਜਾ ਕੇ ਅਗਾਂਹ ਵਧਣ ਫੁੱਲਣ ਨਾ, ਜ਼ਰੂਰ ਚੱਲਣ, ਪਰ ਪਿਛੋਕੜ ਆਪਣੀ ਜ਼ਮੀਨ ਨਾ ਛੱਡਣ, ਬਸ ਇਹੋ ਗੱਲ ਸੀ।
ਜੀ, ਜਿਵੇਂ ਮੈਮ ਤੁਸੀਂ ਗੱਲ ਕੀਤੀ ਕਿ ਸਾਡਾ ਇਤਿਹਾਸ ਜਿਹੜਾ ਕਾਫੀ ਗੌਰਵਮਈ ਰਿਹਾ ਹੈਗਾ ਆ, ਸਾਨੂੰ ਆਪਣੇ ਇਤਿਹਾਸ ਦੇ ਉੱਤੇ ਮਾਣ ਹੈਗਾ ਆ। ਜਦੋਂ ਅਸੀਂ ਮੌਜੂਦਾ ਸਮੇਂ ਦੇ ਵਿੱਚ ਦੇਖਦੇ ਹੈਗੇ ਆ ਤਾਂ ਬਹੁਤ ਸਾਰੇ ਜਿਹੜੇ ਡੇਰੇ ਖੁੱਲ੍ਹਦੇ ਜਾ ਰਹੇ ਹੈਗੇ ਆ। ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਵੀ ਕਿਤੇ ਨਾ ਕਿਤੇ ਪੰਜਾਬ ਨੂੰ ਹੋਰ ਪਾਸੇ ਲੈ ਕੇ ਜਾ ਰਹੇ ਆ?
ਬਿਲਕੁਲ, ਕਿਉਂਕਿ ਜਦੋਂ ਵੀ ਦੇਖੋ ਇੱਕ ਵਹਿਮ, ਭਰਮ ਤੇ ਡਰ, ਇਹ ਨੇ ਜਿਹੜੇ ਤੁਹਾਨੂੰ ਕਮਜ਼ੋਰ ਕਰਦੇ ਨੇ।
ਇੱਥੇ ਸਾਡਾ ਜੋ ਹੁਣ ਰੀਸੈਂਟ ਜੋ ਟ੍ਰੈਂਡਸ ਕੁਝ ਸਾਲਾਂ ਤੋਂ ਦਿਖ ਰਿਹਾ ਕਿ ਸਾਡੇ ਸਿਆਸਤਦਾਨ ਇੱਕ ਭੈ ਦਾ ਮਾਹੌਲ ਪੈਦਾ ਕਰਦੇ ਨੇ, ਜਿਸ ਵਿੱਚ ਡਰਾਇਆ ਜਾਂਦਾ ਲੋਕਾਂ ਨੂੰ, ਨਾਲ ਪੁਲਿਸ ਵਾਲੇ ਵੀ ਜੁੜ ਜਾਂਦੇ ਨੇ ਕਿ ਭਾਈ ਇੱਥੇ ਇੰਨਾ ਖਤਰਾ, ਜੇ ਤੁਸੀਂ ਬਚਣਾ ਹੈ ਤਾਂ ਸਾਡੀ ਛਤਰ ਛਾਇਆ ਥੱਲੇ ਆਓਗੇ ਤਾਂ ਅਸੀਂ ਹੀ ਬਚਾ ਸਕਦੇ ਹਾਂ। ਤੇ ਫਿਰ ਉਹ ਇੱਕ ਗੁਰੂ ਨਾਨਕ ਸਾਹਿਬ ਸਮੇਂ ਤੋਂ ਜਿਹੜਾ ਉਹਨਾਂ ਨੇ ਉਹ ਤੋੜਨਾ ਚਾਹਿਆ ਸੀ ਇੱਕ, ਜੋ ਉਦੋਂ ਵੀ ਇਹ ਇੱਕ ਤਾਣਾ ਬਾਣਾ ਉਲਝਿਆ ਸੀ ਕਿ ਰਾਜੇ ਸੀ ਮੁਕੱਦਮ ਕੁੱਤੇ। ਉਹਨਾਂ ਨੇ ਕਿਹਾ ਸੀ ਕਿ ਇੱਕ ਪਾਸੇ ਧਾਰਮਿਕ ਪਖੰਡ, ਇੱਕ ਪਾਸੇ ਉਹ ਰਾਜੇ ਜੋ ਆਪਣੀ ਪਰਜਾ ਦਾ ਲਹੂ ਨਿਚੋੜ ਰਹੇ ਨੇ, ਪਰ ਉਹ ਇਧਰੋਂ ਉਹਨਾਂ ਨੂੰ ਭਰਮਾਂ 'ਚ ਪਾਉਂਦੇ ਨੇ, ਉਧਰੋਂ ਉਹ ਰਾਜਾ ਵੀ ਮੈਂ ਤੁਹਾਡਾ ਸੇਵੀਅਰ ਆ, ਮੈਂ ਬਚਾਉਣ ਆ ਗਿਆ, ਪਰ ਅਸਲ ਵਿੱਚ ਇਹ ਦੋਨੋਂ ਹੀ ਲੁੱਟਦੇ ਹੁੰਦੇ ਨੇ। ਐਗਜ਼ੈਕਟਲੀ ਉਹੀ ਚੀਜ਼ ਅੱਜ ਵੀ ਉਂਝ ਦੀ ਉਂਝ ਖੜੀ ਹੈ। ਸੋ ਜਦੋਂ ਅਸੀਂ ਇੱਕ ਥਾਂ ਤੇ ਸ਼ੁਰੂ ਕਰਦੇ ਹਾਂ ਕਿ ਆਹ ਬਾਬਾ ਜੀ ਇੱਥੇ ਬਣ ਗਏ ਨੇ, ਕਿਉਂਕਿ ਜਿਉਂਦੇ ਬਾਬਾ ਬਣਨ ਲਈ ਜਾਂ ਉਹ ਜੋ ਆਪਣੇ ਆਪ ਨੂੰ ਰੱਬ ਕਹਿੰਦੇ ਨੇ ਜਾਂ ਗੁਰੂ ਅਖਵਾਉਂਦੇ ਨੇ, ਭਾਈ ਸਰਬੰਸ ਦਾਨ ਕਰਨਾ ਪੈਂਦਾ, ਇੰਨਾ ਸੌਖਾ ਗੁਰੂ ਬਣਨਾ ਨਹੀਂ ਹੁੰਦਾ। ਤੇ ਉਹ ਕਹਿੰਦੇ ਕੀ ਨੇ ਕਿ ਤੇਰੇ ਤੇ ਆ ਹੁਣ ਛੱਤਰ ਛਾਇਆ, ਤੂੰ ਚੱਲਿਆ, ਤੇਰਾ ਟੱਬਰ ਤਬਾਹ, ਤੇਰਾ ਪੁੱਤਰ ਦੀ ਸਿਹਤ ਖਰਾਬ, ਤੇਰਾ ਜਿਹੜਾ ਕੰਮਕਾਰ ਹੈ ਉਹ ਖਤਮ ਹੋਣ ਲੱਗਾ। ਸੋ ਪਹਿਲਾਂ ਉਹ ਭੈ ਇੱਕ ਸਰਕਲ ਕ੍ਰੀਏਟ ਕੀਤਾ ਜਾਂਦਾ, ਫਿਰ ਉਹਨਾਂ ਨੂੰ ਆ ਤੁਸੀਂ ਇੰਨਾ ਦਾਨ ਦਿਓ ਤੇ ਮੇਰੇ ਆਸ਼ਰਮ ਚ ਆਓ ਤੇ ਮੈਂ ਤੁਹਾਨੂੰ ਸਾਰਾ ਕੁਝ ਠੀਕ ਕਰਕੇ ਦੇ ਦਾਂਗਾ। ਸੋ ਉਹ ਤੁਹਾਡਾ ਇੱਕ ਸਾਈਕੋਲੋਜੀਕਲ ਅਰੀਨਾ ਜੋ ਤੁਹਾਨੂੰ ਉਹ ਜਿਸ ਤਰੀਕੇ ਅੰਦਰ ਨਪੀੜ ਲੈਂਦੇ ਨੇ, ਉਹਦੇ ਵਿੱਚ ਫਿਰ ਤੁਸੀਂ ਦੇਖਦੇ ਹੋਵੋਗੇ ਕਿ ਕਿਵੇਂ ਪਾਰਟੀਆਂ, ਸਿਆਸਤਦਾਨ ਇਹਨਾਂ ਡੇਰਿਆਂ ਤੇ ਗੋਡੇ ਟੇਕਦੇ ਨੇ, ਮੱਥੇ ਟੇਕਦੇ ਨੇ। ਤੁਸੀਂ ਉਹ ਫੋਟੋਆਂ ਦੇਖ ਸਕਦੇ ਹੋ, ਵੀਡੀਓਜ਼ ਦੇਖਦੇ ਨੇ। ਯਾਨੀ ਉਹੀ ਨੈਕਸਸ ਫਿਰ ਇਕੱਠਾ ਹੋ ਗਿਆ ਨਾ ਕਿ ਉਸ ਡੇਰੇ 'ਚ ਖਿੱਚਿਆ ਜਾਂਦਾ, ਫਿਰ ਸਿਆਸਤਦਾਨ ਉਹਨਾਂ ਨੂੰ ਆਪਣੇ 'ਚ ਪਰੋਂਦੇ ਨੇ ਤੇ ਫਿਰ ਉਹੀ ਕੰਮ ਤੁਰਦਾ ਕਿ ਭੈ ਹੈਗਾ, ਬਚਾਉਣ ਵਾਲਾ ਇਹ ਜੇ, ਆਓ ਇਸ ਪਾਸੇ ਤੁਰੋ।
ਜੀ ਮੈਮ, ਇਹ ਤਾਂ ਅਸੀਂ ਗੱਲ ਕਰ ਲਈ ਕਿ ਸਾਡਾ ਪੰਜਾਬ ਜਿਹੜਾ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਜੂਝ ਰਿਹਾ ਹੈਗਾ ਆ। ਹੁਣ ਅਸੀਂ ਆਪਣੇ ਪੰਜਾਬ ਨੂੰ ਇਹਨਾਂ ਸਮੱਸਿਆਵਾਂ ਚੋਂ ਕੱਢਣ ਦੀ ਜੇ ਕੋਸ਼ਿਸ਼ ਕਰੀਏ ਤਾਂ ਕਿਵੇਂ ਕਰ ਸਕਦੇ ਹਾਂ? ਕਿਵੇਂ ਸਾਡਾ ਪੰਜਾਬ ਜਿਹੜਾ ਆ ਬਚ ਸਕਦਾ ਆ?
ਪਹਿਲਾਂ ਤਾਂ ਸਾਨੂੰ ਜ਼ਰੂਰੀ ਜੇ ਕਿ ਜਿਹੜੇ ਸਿਆਸਤਦਾਨ ਕੁਰਸੀਆਂ ਨੂੰ ਜੱਫਾ ਪਾ ਕੇ ਬਹਿ ਗਏ ਜਾਂ ਆਪਣੇ ਟੱਬਰ ਦੇ ਤੱਕ ਸੀਮਤ ਹੋ ਗਏ ਨੇ ਕਿ ਮੇਰਾ ਟੱਬਰ, ਮੇਰਾ ਬੱਚਾ, ਮੇਰੀ ਨੂੰਹ, ਚੱਲ ਸੋ ਚੱਲ, ਇਹ ਪੁਸ਼ਤ ਦਰ ਪੁਸ਼ਤ ਇੱਕ ਵਪਾਰ ਬਣਾ ਚੁੱਕੇ ਨੇ। ਜਦ ਤੱਕ ਅਸੀਂ ਉਹਨਾਂ ਨੂੰ ਬਾਹਰ ਨਹੀਂ ਨਾ ਕੱਢਾਂਗੇ, ਇਹ ਸੱਚਮੁੱਚ ਇਹ ਅਸੀਂ ਠੀਕ ਕਰ ਨਹੀਂ ਸਕਣਾ, ਇਹ ਮਾਹੌਲ ਜਿਸ ਤਰੀਕੇ ਦਾ ਵਿਗੜ ਚੁੱਕਾ ਹੈ। ਸੋ ਜਦ ਤੱਕ ਅਸੀਂ ਇਹ ਮਾਹੌਲ ਦੇ ਵਿੱਚ ਤਬਦੀਲੀ ਨਹੀਂ ਲਿਆਉਂਦੇ ਆਪੋ ਆਪਣੇ ਪਿੰਡਾਂ ਵਿੱਚ, ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਅੱਜ ਸਾਰਾ ਪੰਜਾਬ ਇੱਕਦਮ ਵਿਗੜ ਗਿਆ ਜਾਂ ਸਾਰੇ ਪਿੰਡ ਵਿੱਚ ਇੱਕ ਵੀ ਸਾਨੂੰ ਅਜਿਹਾ ਨਹੀਂ ਮਿਲ ਰਿਹਾ ਸਿਆਣਾ ਬੰਦਾ, ਬੁੱਧੀਜੀਵੀ, ਜਿਹੜਾ ਪਿੰਡ ਦੀ ਗੱਲ ਕਰਦਾ ਹੋਏ, ਪੰਜਾਬ ਦੀ ਗੱਲ ਕਰਦਾ ਹੋਏ, ਇੱਥੋਂ ਦੇ ਮਸਲਿਆਂ ਨੂੰ ਸਮਝਦਾ ਹੋਏ, ਸਾਰੀਆਂ ਸਮੱਸਿਆਵਾਂ ਦਾ ਹੱਲ ਕੱਢਦਾ ਹੋਵੇ? ਤੇ ਜੇ ਅਸੀਂ ਕਿਤੇ ਪੰਜ ਪਿੰਡ ਜਾਂ 10 ਪਿੰਡ ਰਲ ਕੇ ਆਪਣਾ ਬੰਦਾ ਇੱਥੋਂ ਚੁਣ ਕੇ ਕਹੀਏ ਵੀ ਆਹ ਸਾਡਾ ਠੀਕ ਬੰਦਾ ਹੈ, ਅਸੀਂ ਕੋਈ ਇਹਦਾ ਪੈਸਾ ਧੇਲਾ ਲਵਾਉਣਾ ਨਹੀਂ, ਅਸੀਂ ਆਪਣੀ ਸਾਂਝੀਵਾਲਤਾ ਨਾਲ ਅਸੀਂ ਮੰਨ ਚੁੱਕੇ ਵੀ ਇਸੇ ਨੂੰ ਜਿਤਾਉਣਾ, ਅਸੀਂ ਆਪੇ ਵੋਟ ਪਾਉਣ ਜਾਵਾਂਗੇ, ਤੁਸੀਂ ਜੀ ਬੈਠੋ ਘਰ। ਕੀ ਇੰਨੀ ਕੁ ਗੱਲ ਨਹੀਂ ਕਰ ਸਕਦੇ ਆਪਾਂ ਕਿ ਅਸੀਂ ਇਸ ਤਰੀਕੇ ਦੇ ਬੰਦੇ ਚੁਣ ਕੇ ਆਪਣੇ ਸਿੱਧੇ ਲੈ ਆਈਏ, ਤਾਂ ਇਹ ਤਾਣਾ ਬਾਣਾ ਇੱਕ ਘੰਟੇ 'ਚ ਸੁਲਝ ਸਕਦਾ ਜੀ। ਜਦ ਤੱਕ ਅਸੀਂ ਆਪਣੇ ਆਪ ਨੂੰ ਨੀਵਾਂ ਕਰਦੇ ਰਵਾਂਗੇ ਕਿ ਸਾਡੇ ਆ ਗਏ, ਜੇ ਸਾਡੇ ਗੁਰੂ ਘਰਾਂ 'ਚ ਵੀ ਆਣਗੇ ਤਾਂ ਅਸੀਂ ਉਹ ਤਾਂ ਲੇਟ ਜਾਣਾ, ਅਸੀਂ ਅੰਦਰ ਉਹਨਾਂ ਦੇ ਹਾਰ ਪਾਣੇ ਨੇ। ਯਾਨੀ ਇਹ ਚੀਜ਼ਾਂ ਦਾ ਸਿਲਸਿਲਾ ਸਾਨੂੰ ਬੰਦ ਕਰਨਾ ਪੈਣਾ। ਇਹਨਾਂ ਨੂੰ, ਸਿਆਸੀ ਆਗੂਆਂ ਨੂੰ ਰੱਬ ਮੰਨਣਾ ਛੱਡਣਾ ਚਾਹੀਦਾ, ਕਿਉਂਕਿ ਉਹ ਕਿਸੇ ਜ਼ਿੰਮੇਵਾਰੀ ਨੂੰ ਲੈ ਕੇ ਜਾਂਦੇ ਨੇ। ਬਲਕਿ ਅਸੀਂ ਉਹਨਾਂ ਅੱਗੇ ਨੀਵੇਂ ਪੈ ਕੇ ਇਹ ਬਣਾ ਦਿੰਦੇ ਹਾਂ ਕਿ ਤੁਸੀਂ ਤਾਂ ਜੀ ਆਗੂ ਹੀ ਹੋ ਸਾਡੇ, ਅਸੀਂ ਤਾਂ ਤੁਹਾਡੇ ਥੱਲੇ ਲਿਟੇ ਹੋਏ ਹਾਂ। ਇਹ ਗਲਤ ਗੱਲ ਏ। ਸਗੋਂ ਇੱਕ ਜਿਹੜੀ ਤਬਦੀਲੀ ਇਸ ਵੇਲੇ ਸਾਡੇ ਪਿੰਡ ਦੇ ਨੌਜਵਾਨਾਂ 'ਚ ਦਿਸਦੀ ਏ, ਬਹੁਤ ਮੁਬਾਰਕ ਕਦਮ ਏ। ਸਾਡੇ ਨੌਜਵਾਨ ਬੱਚੇ ਪੁੱਛਦੇ ਨੇ, ਸਵਾਲ ਪੁੱਛਦੇ ਨੇ, ਬਿਲਕੁਲ ਜਾਇਜ਼ ਹੈ। ਪਰ ਅਲਟੀਮੇਟਲੀ ਕੀ, ਉਹਨਾਂ ਅੱਗੇ ਅਸੀਂ ਉਹੀ ਚਾਰ ਸ਼ਕਲਾਂ ਦਿਖਾਉਂਦੇ ਹਾਂ, ਆਸ ਤੋਂ ਇੱਧਰ ਬਦਲ ਕੇ, ਇਹ ਇੱਧਰੋਂ ਇੱਧਰ ਬਦਲ ਕੇ ਆਹੀ ਖੜ੍ਹੇ ਨੇ। ਕਿਉਂ, ਆਖਰ ਕਿਉਂ ਨਹੀਂ ਤਬਦੀਲੀ ਲਿਆ ਸਕਦੇ? ਮੈਂ ਤਾਂ ਜਿੱਥੇ ਵੀ ਹੁਣ ਜਾ ਰਹੀ ਹਾਂ, ਮੈਂ ਗੱਲ ਕਰਦੀ ਹਾਂ, ਸਾਡੇ ਨੌਜਵਾਨ ਬੱਚੇ ਯੂਨੀਵਰਸਿਟੀਜ਼ ਵਿੱਚ, ਕਾਲਜਿਸ ਵਿੱਚ ਬਹੁਤ ਜ਼ਿਆਦਾ ਵੱਧ ਉਹਨਾਂ ਨੂੰ ਗਿਆਨ ਵੀ ਜੇ, ਤੇ ਫਿਰ ਸਾਡੀਆਂ ਬੇਟੀਆਂ ਜੋ ਹੁਣ ਬਹੁਤ ਅਗਾਂਹ ਵਧੂ ਹੋ ਚੁੱਕੀਆਂ ਨੇ, ਕਿਉਂ ਇਸ ਸਿਆਸਤ ਤੋਂ ਭੱਜਦੀਆਂ ਨੇ? ਆਓ ਵਿੱਚ ਨਿੱਤਰੋ, ਤਾਂ ਹੀ ਅਸੀਂ ਇਹ ਗੰਦਗੀ ਸਾਫ਼ ਕਰ ਸਕਾਂਗੇ।
ਜੀ ਮੈਮ, ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਦੇਖੋ, ਮੇਰੀ ਹਮੇਸ਼ਾ ਇੱਕ ਪੋਜ਼ਿਟਿਵ ਸੋਚ ਰਹੀ ਹੈ, ਕਿੰਨਾ ਵੀ ਕੁਛ ਨਿਵਾਣ ਵੱਲ ਜਾਂਦਾ ਹੋਏ, ਮੈਨੂੰ ਲੱਗਦਾ ਹੈ ਕਿ ਸੂਰਜ ਹਮੇਸ਼ਾ ਡੁੱਬਿਆ ਨਹੀਂ ਰਹਿੰਦਾ, ਚੜ੍ਹਦਾ ਜ਼ਰੂਰ ਹੈ। ਬਿਲਕੁਲ ਇਸੇ ਤਰ੍ਹਾਂ ਹਨੇਰਾ ਕਦੇ ਹਮੇਸ਼ਾ ਨਹੀਂ ਰਹਿੰਦਾ, ਹਮੇਸ਼ਾ ਰੌਸ਼ਨੀ ਵੀ ਆਉਣੀ ਹੈ। ਸੋ ਸਵੇਰ ਚੜ੍ਹਨੀ ਚੜ੍ਹਨੀ ਹੈ। ਇਸੇ ਹੀ ਤਰੀਕੇ ਇਹ ਜਿੰਨਾ ਵੀ ਕੁਛ ਘਾਲਾ ਮਾਲਾ ਕਿੰਨਾ ਵੀ ਵਿਗੜ ਚੁੱਕਿਆ ਹੋਵੇ, ਮੈਨੂੰ ਉਮੀਦ ਹੈ ਕਿ ਸਾਡੀ ਅਗਲੀ ਪੀੜ੍ਹੀ ਜ਼ਰੂਰ ਤਬਦੀਲੀ ਲਿਆਏਗੀ। ਸਾਡੇ ਪੰਜਾਬ ਬਾਰੇ ਜੋ ਇਸ ਵੇਲੇ ਨੌਜਵਾਨ ਬੱਚੇ ਜਿਸ ਤਰੀਕੇ ਸੋਚਣ ਲੱਗ ਗਏ ਨੇ, ਸੋ ਇੱਕ ਬਹੁਤ ਰੌਸ਼ਨੀ ਦੀ ਕਿਰਨ ਦਿਸਦੀ ਹੈ। ਬਸ ਇੱਕੋ ਹੀ ਉਹਨਾਂ ਨੂੰ ਸੁਨੇਹਾ ਦੇਣਾ ਕਿ ਤੁਸੀਂ ਭੱਜਣ ਦੀ ਥਾਂ ਤੇ ਇੱਥੇ ਹੀ ਪੰਜਾਬ ਅੰਦਰ ਪੜ੍ਹੋ, ਇੱਥੇ ਹੀ ਆ ਕੇ IAS ਲੱਗੋ, IPS ਲੱਗੋ, ਜੱਜ ਬਣੋ, ਵਕੀਲ ਬਣੋ, ਡਾਕਟਰ ਬਣੋ, ਇੰਜੀਨੀਅਰ ਬਣੋ, ਇਸੇ ਹੀ ਥਾਂ ਤੇ ਸਿਆਸਤਦਾਨ ਵੀ ਬਣੋ, ਆਪਣੇ ਹੱਥ ਵਿੱਚ ਕਮਾਨ ਸਾਂਭੋ, ਵਰਨਾ ਹੌਲੀ ਹੌਲੀ ਸੱਚੀ ਮਾੜਾ ਸਮਾਂ ਆ ਜਾਣਾ ਜੇ। ਪਰ ਮੈਨੂੰ ਪਤਾ ਜੇ ਕਿ ਤੁਸੀਂ ਜ਼ਰੂਰ ਲੜੋਗੇ, ਜੂਝੋਗੇ, ਕਿਉਂਕਿ ਪੰਜਾਬੀ ਹਮੇਸ਼ਾ ਜਿੱਤ ਹਾਸਲ ਕਰਦੇ ਰਹੇ ਨੇ ਤੇ ਕਰਨਗੇ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਵਾਕਈ ਮੈਮ ਹੋਰਾਂ ਨੇ ਜਿਵੇਂ ਦੱਸਿਆ ਹੈਗਾ ਕਿ ਪੰਜਾਬ ਬੇਸ਼ੱਕ ਜਿੰਨੀਆਂ ਮਰਜ਼ੀ ਸਮੱਸਿਆਵਾਂ ਨਾਲ ਜੂਝ ਰਿਹਾ ਹੈ, ਇੱਕ ਦਿਨ ਉਹ ਉੱਠੇਗਾ ਜਿਹੜਾ ਹੈ ਆਪਣੀ ਵਧੀਆ ਸਥਿਤੀ ਨੂੰ ਬਣਾਏਗਾ ਤੇ ਮੁੜ ਜਿਹੜਾ ਸਾਡਾ ਪੰਜਾਬ ਰੰਗਲਾ ਪੰਜਾਬ ਬਣੇਗਾ, ਮੁੜ ਲੋਕ ਇਹਨੂੰ ਸੋਨੇ ਦੀ ਚਿੜੀ ਕਹਿਣਗੇ ਤੇ ਸਾਡਾ ਜਿਹੜਾ ਪ੍ਰਵਾਸ ਲਗਾਤਾਰ ਇੱਥੋਂ ਹੋ ਰਿਹਾ ਹੈ ਉਹ ਘਟਣਾ ਸ਼ੁਰੂ ਹੋਏਗਾ ਤੇ ਸਾਡਾ ਇੱਕ ਖੂਬਸੂਰਤ ਪੰਜਾਬ ਸਿਰਜਿਆ ਜਾਏਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।